Rakhi ਦੀ ਮੌਤ ਦੀ ਖਬਰ ਤੇ ਸਦਮੇ 'ਚ ਚਲੇ ਗਏ FANS, ਪਰਿਵਾਰ ਨੇ ਸੋਸ਼ਲ ਮੀਡੀਆ ਸਾਹਮਣੇ ਆ ਕੇ ਕੀਤੀ ਅਪੀਲ। ਪਰਿਵਾਰ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਕੀਤੀ ਸ਼ੇਅਰ। ਰਾਖੀ ਦੀ ਅਚਾਨਕ ਹੀ ਮੌਤ ਹੋ ਗਈ, ਕਾਰਨਾਂ ਦਾ ਕੁਝ ਪਤਾ ਨਹੀਂ ਲੱਗਿਆ, ਜਿਸ ਤੋਂ ਬਾਅਦ ਇਹ ਖਬਰ ਸੁਣਨ ਤੋਂ ਬਾਅਦ ਜਿਹੜੇ FANS ਨੇ ਉਹ ਬੇਹੱਦ ਜ਼ਿਆਦਾ ਨਿਰਾਸ਼ ਨਜ਼ਰ ਆ ਰਹੇ ਨੇ, ਬੇਹੱਦ ਜ਼ਿਆਦਾ ਭਾਵੁਕ ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ ਜੇਕਰ ਗੱਲ ਕਰੀਏ FANS ਦੀ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਇਹੀ ਜਾਰੀ ਹੈ ਕਿ ਆਖਰ ਹੋਇਆ ਕੀ, ਰਾਖੀ ਨੂੰ ਅਚਾਨਕ ਹੀ ਮੌਤ ਕਿਵੇਂ ਹੋ ਗਈ। ਤੇ ਹੁਣ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਦੇ ਵੱਲੋਂ ਇੱਕ ਪੋਸਟ ਜੋ ਹੈ ਸਾਂਝੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ, FANS ਨੂੰ ਅਪੀਲ ਕੀਤੀ ਗਈ ਹੈ। ਤਾਂ ਅਸੀਂ ਜਾਣਦੇ ਹਾਂ ਕਿ ਆਖਰ ਰਾਖੀ ਦੀ ਮੌਤ ਤੋਂ ਬਾਅਦ ਜੋ ਹੈ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਖਾਸ ਅਪੀਲ ਕੀਤੀ ਗਈ ਹੈ, ਕਿਉਂਕਿ ਬੀਤੇ ਕਈ ਦਿਨਾਂ ਤੋਂ ਰਾਖੀ ਦੀ ਮੌਤ ਦੀ ਖਬਰ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਪੋਸਟ ਸਾਂਝੀ ਕੀਤੀ ਹੈ ਤੇ ਖਾਸ ਅਪੀਲ ਵੀ ਕੀਤੀ ਹੈ। ਹਾਲ ਹੀ ਦੇ ਵਿੱਚ ਮਨੋਰੰਜਨ ਜਗਤ ਦੇ ਵਿੱਚ ਇੱਕ ਅਫਵਾਹ ਨੇ ਜ਼ੋਰ ਫੜ ਲਿਆ ਕਿ ਦਿੱਗਜ ਅਦਾਕਾਰਾ ਰਾਖੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਜਿਸ ਤੋਂ ਬਾਅਦ FANS ਵੀ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਏ। ਹਾਲਾਂਕਿ ਵਾਇਰਲ ਹੋਈ ਖਬਰ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਮੀਡੀਆ ਸਾਹਮਣੇ ਆ ਕੇ FANS ਨੂੰ ਹੋਰ ਵੀ ਜ਼ਿਆਦਾ ਹੈਰਾਨ ਕਰ ਦਿੱਤਾ ਤੇ ਮੀਡੀਆ ਸਾਹਮਣੇ ਪਰਿਵਾਰ ਵਾਲਿਆਂ ਨੇ ਇੱਕ ਅਪੀਲ ਵੀ ਕਰ ਦਿੱਤੀ ਹੈ। ਮੁੰਬਈ ਫਿਲਮ ਇੰਡਸਟਰੀ ਦੇ ਵਿੱਚ ਪਿਛਲੇ ਦਿਨਾਂ ਤੋਂ ਇਹ ਅਫਵਾਹਾਂ ਜ਼ੋਰਾਂ ਤੇ ਹੈ ਕਿ ਦਿੱਗਜ ਅਦਾਕਾਰਾ ਰਾਖੀ ਨਹੀਂ ਰਹੀ। ਹਾਲਾਂਕਿ ਹੁਣ ਉਹਨਾਂ ਦੀ ਬੇਟੀ ਮੇਘਨਾ ਨੇ ਉਹਨਾਂ ਅਫਵਾਹਾਂ ਉੱਤੇ ਰੋਕ ਲਗਾ ਦਿੱਤੀ ਹੈ। ਮੇਘਨਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਆਪਣੇ ਮਾਪਿਆਂ ਦੇ ਨਾਲ ਆਪਣੇ ਪਰਿਵਾਰ ਦੀ ਦਿਲ ਨੂੰ ਛੂਹ ਲੈਣ ਵਾਲੀ ਤਸਵੀਰ ਸਾਂਝੀ ਕੀਤੀ ਹੈ। ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਰਾਖੀ ਦੇ ਪ੍ਰਸ਼ੰਸਕਾਂ ਨੇ ਸੁੱਖ ਦਾ ਸਾਹ ਲਿਆ ਅਤੇ ਪੋਸਟ ਉੱਤੇ ਖੁੱਲ੍ਹ ਕੇ ਪਿਆਰ ਦੀ ਵਰਖਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਮੇਘਨਾ ਗੁਲਜ਼ਾਰ ਕਵੀ, ਗੀਤਕਾਰ ਗੁਲਜ਼ਾਰ ਅਤੇ ਅਨੁਭਵੀ ਅਦਾਕਾਰਾ ਰਾਖੀ ਦੀ ਧੀ ਹੈ। ਉਹ ਇੱਕ ਮਸ਼ਹੂਰ ਲੇਖਕ, ਨਿਰਦੇਸ਼ਕ ਅਤੇ ਨਿਰਮਾਤਾ ਵੀ ਹੈ। ਮੇਘਨਾ ਨੇ ਇੱਕ ਖੂਬਸੂਰਤ ਪਰਿਵਾਰਕ ਦੀ ਤਸਵੀਰ ਸ਼ੇਅਰ ਕੀਤੀ ਹੈ। ਫੋਟੋ ਦੇ ਵਿੱਚ ਅਸੀਂ ਰਾਖੀ ਅਤੇ ਗੁਲਜ਼ਾਰ ਨੂੰ ਪਰਿਵਾਰ ਦੇ ਨਾਲ ਖਾਸ ਸਮਾਂ ਬਿਤਾਉਂਦੇ ਹੋਏ ਦੇਖ ਸਕਦੇ ਹਾਂ, ਕਿਉਂਕਿ ਉਹ ਸਵਾਦੀ ਸਨੈਕਸ ਦਾ ਆਨੰਦ ਲੈਂਦੇ ਹੋਏ ਮੌਨਸੂਨ ਦਾ ਆਨੰਦ ਲੈ ਰਹੇ ਨੇ। ਤਸਵੀਰ ਸ਼ੇਅਰ ਕਰਦੇ ਹੋਏ ਮੇਘਨਾ ਨੇ ਲਿਖਿਆ, ਸਮੋਸੇ, ਚਾਹ ਅਤੇ ਮੀਂਹ, ਆਨੰਦ।
ਇਹ ਤਸਵੀਰ ਨਿੱਘ ਅਤੇ ਸਾਦਗੀ ਨੂੰ ਦਰਸਾਉਂਦੀ ਹੈ, ਭਾਰਤੀ ਸਿਨੇਮਾ ਦੀਆਂ ਕੁਝ ਸਭ ਤੋਂ ਸਤਿਕਾਰਤ ਸ਼ਖਸੀਅਤਾਂ ਦੇ ਨਿੱਜੀ ਜੀਵਨ ਦੀ ਇੱਕ ਦੁਰਲੱਭ ਝਲਕ। ਚਮਕੀਲੇ ਪੀਲੇ ਰੰਗ ਦੀ ਕੁੜਤੀ ਪਹਿਨੀ ਰਾਖੀ ਆਪਣੇ ਪੋਤੇ ਨੂੰ ਪਿਆਰ ਨਾਲ ਸਮੋਸੇ ਖਿਲਾਉਂਦੀ ਨਜ਼ਰ ਆ ਰਹੀ ਹੈ, ਜਦੋਂ ਕਿ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਸਜੇ ਗੁਲਜ਼ਾਰ ਉਸ ਵੱਲ ਮੁਸਕਾਨ ਨਾਲ ਦੇਖ ਰਹੇ ਨੇ। ਮੇਘਨਾ ਦਾ ਪਤੀ ਰਾਖੀ ਦੇ ਕੋਲ ਬੈਠਾ ਹਾਸੇ ਅਤੇ ਦੋਸਤੀ ਦੇ ਵਿੱਚ ਹਿੱਸਾ ਲੈਂਦਾ ਹੈ। ਪੋਸਟ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਵਿਕਰਾਂਤ ਮੈਸੀ ਨੇ ਇੱਕ ਲਾਲ ਦਿਲ ਅਤੇ ਨਾਲ ਹੀ ਇੱਕ ਇਮੋਜੀ ਹੋਰ ਛੱਡਿਆ। ਇਸ ਦੇ ਨਾਲ ਹੀ ਰਿਐਕਸ਼ਨ ਦਿੰਦੇ ਹੋਏ ਇੱਕ ਫੈਨ ਨੇ ਲਿਖਿਆ ਹੈ ਕਿ ਗੁਲਜ਼ਾਰ ਸਾਹਿਬ ਨੂੰ ਦੇਖ ਕੇ ਬਹੁਤ ਚੰਗਾ ਲੱਗਿਆ। ਸਾਡੇ ਵਰਗੇ ਉਹਨਾਂ ਦੇ ਫੈਨਸ ਦੇ ਲਈ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਸੰਬੰਧਿਤ ਪੋਸਟਾਂ ਸਾਂਝੀਆਂ ਕਰਦੇ ਰਹੋ। ਇੱਕ ਹੋਰ ਨੇ ਲਿਖਿਆ, ਪਰਿਵਾਰ ਨੂੰ ਹੋਰ ਸ਼ਕਤੀ ਮਿਲੀ, ਸਭ ਨਾਲ ਮਿਲ ਕੇ ਰਹਿਣਾ ਚਾਹੀਦਾ। ਹੋਰਾਂ ਨੂੰ ਵੀ ਗੁਲਜ਼ਾਰ ਪਰਿਵਾਰ ਦੀ ਤਾਰੀਫ ਕਰਦੇ ਲਾਲ ਦਿਲ ਵਾਲੇ ਇਮੋਜੀ ਦੇ ਨਾਲ ਰਿਐਕਟ ਕਰਦਿਆਂ ਦੇਖਿਆ ਗਿਆ। ਮੇਘਨਾ ਗੁਲਜ਼ਾਰ ਰਾਜ਼ੀ ਅਤੇ ਤਲਵਾਰ ਵਰਗੀਆਂ ਆਪਣੀਆਂ ਆਲੋਚਨਾਤਮਕ ਤੌਰ ਉੱਤੇ ਪ੍ਰਸ਼ੰਸਾਯੋਗ ਫਿਲਮਾਂ ਦੇ ਲਈ ਜਾਣੀ ਜਾਂਦੀ ਹੈ। ਦੁਰਲੱਭ ਪੋਸਟ ਦੇ ਵਿੱਚ ਉਸ ਨਜ਼ਦੀਕੀ ਬੰਧਨ ਦੀ ਝਲਕ ਪੇਸ਼ ਕਰਦੀ ਹੈ ਜੋ ਉਹ ਆਪਣੇ ਮਾਪਿਆਂ ਦੇ ਨਾਲ ਸਾਂਝਾ ਕਰਦੀ ਹੈ। ਰਾਖੀ, ਜੋ ਕਿ 1970 ਅਤੇ 80 ਦੇ ਦਹਾਕੇ ਦੌਰਾਨ ਬਾਲੀਵੁੱਡ ਉੱਤੇ ਰਾਜ ਕਰਦੀ ਸੀ, ਅੱਜਕੱਲ੍ਹ ਜਨਤਕ ਤੌਰ ਉੱਤੇ ਵੀ ਘੱਟ ਨਜ਼ਰ ਆਉਂਦੇ ਨੇ, ਜਿਸ ਕਾਰਨ ਇਹ ਦਿੱਖ ਉਸ ਦੇ ਪ੍ਰਸ਼ੰਸਕਾਂ ਦੇ ਲਈ, ਫੈਨਸ ਦੇ ਲਈ ਵਿਸ਼ੇਸ਼ ਮਹੱਤਵ ਰੱਖਦੀ ਹੈ। ਇਸੇ ਤਰ੍ਹਾਂ ਗੁਲਜ਼ਾਰ, ਜਿਨ੍ਹਾਂ ਦੀਆਂ ਕਵਿਤਾਵਾਂ ਅਤੇ ਗੀਤਾਂ ਨੇ ਅਣਗਿਣਤ ਦਿਲਾਂ ਨੂੰ ਛੂਹ ਲਿਆ, ਉਹਨਾਂ ਨੂੰ ਵੀ ਲੈ ਕੇ ਜੇਕਰ ਗੱਲ ਕਰੀਏ ਤਾਂ ਆਪਣੇ ਪਰਿਵਾਰ ਦੇ ਨਾਲ ਵਧੀਆ ਸਮਾਂ ਬਿਤਾਉਂਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਫੈਨਸ ਦੇ ਵੱਲੋਂ ਇਹੀ ਕਿਹਾ ਗਿਆ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਨਾਲ ਜੁੜੀਆਂ ਚੀਜ਼ਾਂ ਜਾਂ ਜੋ ਪਲ ਨੇ ਜਾਂ ਜੋ ਸਮਾਂ ਤੁਸੀਂ ਬਤੀਤ ਕਰਦੇ ਹੋ ਜਾਂ ਜੋ ਵੀ ਅਪਡੇਟ ਹੁੰਦੀਆਂ ਨੇ, ਸਾਡੇ ਨਾਲ ਸਾਂਝੀ ਕਰਦੇ ਰਿਹਾ ਕਰੋ, ਸਾਨੂੰ ਚੰਗਾ ਲੱਗਦਾ। ਤਾਂ ਤੁਹਾਨੂੰ ਕਿਵੇਂ ਦੀ ਲੱਗੀ ਜਾਣਕਾਰੀ ਭਰਪੂਰ ਵੀਡੀਓ? ਤੇ ਅਜਿਹੀਆਂ ਹੋਰ ਵੀਡੀਓ ਤੇ ਨਾਲ ਹੀ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard TV ਦੇ ਨਾਲ।